ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਜਿਹੜਾ ਵੀ ਤੁਹਾਨੂੰ ਸਟੱਫ ਦਿਖਾਵਾਂਗੇ, ਪਲੇਨ ਸਟੱਫ ਦੇ ਵਿੱਚ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਸਾਰਾ ਨਿਊ ਸਟੱਫ ਲੈ ਕੇ ਆਏ ਹਾਂ ਜੀ ਆਪਾਂ ਅੱਜ ਤੁਹਾਡੇ ਲਈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ ਰੈੱਡ ਕਲਰ ਦੇ ਵਿੱਚ। ਜਿਹੜਾ ਵੀ ਅੱਜ ਆਪਾਂ ਤੁਹਾਨੂੰ ਸਟੱਫ ਦਿਖਾਵਾਂਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਗੁੱਚੀ ਸਿਲਕ ਦੇ ਵਿੱਚ ਇਹ ਵਾਲਾ ਸਟੱਫ ਆਊਗਾ ਜੀ, ਨਿਊ ਸਟੱਫ ਹੈ ਸਾਰਾ ਤੇ ਬਹੁਤ ਜ਼ਿਆਦਾ ਸੋਹਣਾ ਸੌਫਟ ਵਾਲਾ ਸਟੱਫ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਆਊਗਾ ਜੀ ਰੈੱਡ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਤੇ ਸੌਫਟ ਸਟੱਫ ਰਹੂਗਾ ਜੀ ਸਾਰਾ ਤੇ ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਹੈ ਵਾਲੇ ਸਟੱਫ ਦੇ ਵਿੱਚ। ਰੈੱਡ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਕਲਰ ਆਊਗਾ ਜੀ ਆਪਣੇ ਕੋਲ ਔਰੇਂਜ, ਰਸਟ ਔਰੇਂਜ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਤੇ ਇਹਦੇ ਤੇ ਤੁਸੀਂ ਹੈਂਡ ਵਰਕ ਜਾਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਗੁੱਚੀ ਸਿਲਕ ਦੇ ਵਿੱਚ ਇਹ ਵਾਲਾ ਸਟੱਫ ਰਹੂਗਾ ਜੀ ਸਾਰਾ। ਨਿਊ ਸਟੱਫ ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ। ਹਮੇਸ਼ਾ ਆਪਣੀ ਇਹੀ ਕੋਸ਼ਿਸ਼ ਰਹਿੰਦੀ ਆ, ਆਪਾਂ ਨਿਊ ਸਟੱਫ ਲੈ ਕੇ ਆਏ ਤੇ ਸੋਹਣੇ ਸੋਹਣੇ ਸਟੱਫ ਤੁਹਾਨੂੰ ਦਿਖਾਉਂਦੇ ਰਹੀਏ। ਇਹਦੇ ਤੇ ਆਪਾਂ ਨੇ ਮਸ਼ੀਨ ਵਰਕ ਵੀ ਕਰਵਾਇਆ ਹੈ ਜੀ ਤੇ ਆਰੀ ਵਰਕ ਵੀ ਕਰਵਾਇਆ। ਇੱਕ ਸੂਟ ਆਪਣਾ ਇਹਦੇ ਵਿੱਚ ਹੈਂਡ ਵਰਕ ਦੇ ਵਿੱਚ ਵੀ ਰੈਡੀ ਹੋ ਰਿਹਾ। ਜਦੋਂ ਆਪਣੇ ਕੋਲ ਸਾਰੇ ਸੂਟ ਰੈਡੀ ਹੋ ਗਏ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਤੁਸੀਂ ਇਹਨੂੰ ਕਿਸੇ ਵੀ ਵਰਕ ਦੇ ਨਾਲ ਰੈਡੀ ਕਰਵਾ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਨੈਕਸਟ ਆਊਗਾ ਜੀ ਗ੍ਰੀਨ ਫਰੋਜੀ ਕਲਰ ਦੇ ਵਿੱਚ ਤੇ ਸਾਰੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਨਿਊ ਕਲਰ ਚਾਰਟ ਹੈ ਤੇ ਆਪਣੇ ਕੋਲ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਆਪਾਂ ਸਾਰੇ ਕਲਰਾਂ ਦੇ ਤੁਹਾਨੂੰ ਸੂਟ ਦੇ ਦਾਂਗੇ ਜੀ। ਨੈਕਸਟ ਸੂਟ ਆਊਗਾ, ਨੈਕਸਟ ਹੈ ਜੀ ਆਪਣੇ ਕੋਲ ਫਰੋਜੀ ਕਲਰ ਦੇ ਵਿੱਚ। ਫਰੋਜੀ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਵਾਲਾ ਸਟੱਫ ਰਹੂਗਾ, ਸਾਰਾ ਸ਼ਾਈਨਿੰਗ ਵਾਲਾ ਸਟੱਫ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਨੈਕਸਟ ਕਲਰ ਆਊਗਾ ਜੀ ਆਪਣੇ ਕੋਲ ਪਲੰਮ ਕਲਰ ਦੇ ਵਿੱਚ। ਪਲੰਮ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸਟੱਫ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣੀ ਸ਼ਾਈਨਿੰਗ। ਆਪਾਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਦੇ ਆ ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ ਜੀ ਸੂਟ ਬਣ ਕੇ ਤੇ ਐਦਾਂ ਦੀ ਸ਼ਾਈਨਿੰਗ ਆ ਰਹੀ ਹੈ ਸਟੱਫ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਪਲਮ ਕਲਰ ਦੇ ਵਿੱਚ ਇਹ ਵਾਲਾ ਕਲਰ ਆਊਗਾ ਜੀ। ਪਲਮ ਕਲਰ ਦੇ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਆਊਗਾ ਜੀ ਬਲੈਕ ਕਲਰ ਦੇ ਵਿੱਚ ਤੇ ਵਾਲਾ ਆਏਗਾ ਜੀ ਬਲੈਕ ਕਲਰ ਦੇ ਵਿੱਚ। ਬਹੁਤ ਸੋਹਣਾ ਬਲੈਕ ਕਲਰ ਦੇ ਵਿੱਚ ਸਟੱਫ ਆਊਗਾ, ਤੁਸੀਂ ਦੇਖ ਸਕਦੇ ਹੋ। ਗੁੱਚੀ ਸਿਲਕ ਦਾ ਸਟੱਫ ਰਹੂਗਾ ਤੇ ਸੌਫਟ ਸਟੱਫ ਹੈ ਜੀ ਤੇ ਪੂਰੀ ਵਧੀਆ, ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ, ਕੋਈ ਵੀ ਖਰਾਬ ਹੋਣਾ ਸਟੱਫ ਨਹੀਂ ਹੈਗਾ। ਜਿੰਨਾ ਮਰਜ਼ੀ ਤੁਸੀਂ ਹੈਵੀ ਕੰਮ ਕਰਵਾ ਸਕਦੇ ਹੋ। ਤੇ ਨੈਕਸਟ ਆਊਗਾ ਜੀ ਆਪਣੇ ਕੋਲ ਤਾਂਬਾ ਸ਼ੇਡ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ।
ਨੈਕਸਟ ਆਊਗਾ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਨਿਊ ਕਲਰ ਦੇ ਵਿੱਚ। ਆਪਣੇ ਕੋਲ ਕਲਰ ਆਊਗਾ ਜੀ ਗਾਜਰੀ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਤੁਸੀਂ ਜਿਹੜਾ ਵੀ ਕਲਰ ਪਸੰਦ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਤੇ ਨੈਕਸਟ ਆਊਗਾ ਜੀ ਆਪਣੇ ਕੋਲ ਮਹਿੰਦੀ ਯੈਲੋ ਕਲਰ ਦੇ ਵਿੱਚ। ਮਹਿੰਦੀ ਯੈਲੋ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ ਤੇ ਬਹੁਤ ਹੀ ਪਿਆਰੇ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ ਤੁਸੀਂ ਜਿੰਨਾ ਮਰਜ਼ੀ ਹੈਵੀ ਕੰਮ ਕਰਵਾ ਸਕਦੇ ਹੋ। ਕੋਈ ਵੀ ਕੱਪੜੇ ਦਾ ਲਾਂਭਾ ਨਹੀਂ ਆਊਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਜਿਹੜਾ ਵੀ ਇਹਨਾਂ ਦਾ ਰੇਟ ਹੋਊਗਾ, ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਨੂੰ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.